ਹੁਣ ਆਹੀ ਸੜਕ ਤੇ ਜਿਹੜੀ ਅਗਲੀ ਮਾਰਕੀਟ ਹੈ, ਇੱਕ ਤਾਂ ਆਹ ਮਾਰਕੀਟ ਆਉਂਦੀ ਹੈ, ਤਾਂ ਹਲੇ ਨਵੀਂ ਬਣੀ ਹੈ ਤੇ ਇਹ ਡਿਵੈਲਪ ਹੋ ਰਹੀ ਹੈ ਹਲੇ। ਇੱਥੇ ਪੰਜ ਚਾਰ ਆਊਟਲੈਟ ਹੀ ਬਣੇ ਆ, ਜਿਵੇਂ ਹਲੇ ਬਾਬਾ ਚਿਕਨ ਵਗੈਰਾ, ਇੱਕ ਵੋਫਲ ਹੈ ਤੇ ਇੱਕ ਰੋਲੀ ਪੋਲੀ ਹੈ, ਇਹ ਆ। ਤੇ ਇੱਕ ਆ ਗਈ ਫਿਰ ਆ ਗੋਲਡ ਡਸਟ ਵਾਲੀ ਮਾਰਕੀਟ। ਇਹ ਮਾਰਕੀਟ ਥੋੜੀ ਚੱਲਦੀ ਹੈ ਤੇ ਇਹਦੇ ਵਿੱਚ ਟੀ ਹੱਟ ਹੈ ਤੇ ਆਪਣਾ ਤੇ ਹੈਗੇ ਨੇ ਪੰਜ ਸੱਤ ਹੋਰ ਨੇ, ਬਰਿਸਤਾ ਵੀ ਹੈ, ਕਾਫੀ ਹੈ। ਆਹ ਵਾਲੀ ਮਾਰਕੀਟ ਹੈ। ਜੇ ਕਿਸੇ ਨੇ ਆਉਣਾ ਹੋਵੇ ਆਊਟਿੰਗ ਨੂੰ ਤਾਂ ਜ਼ਰੂਰ ਆ ਸਕਦੇ ਹੋ। ਉੱਥੇ ਥੋੜੇ ਜਿਹੇ ਸ਼ਾਪਿੰਗ ਦੇ ਵੀ ਆਊਟਲੈਟ ਹੈਗੇ ਆ। ਤੇ ਉਸ ਤੋਂ ਪਹਿਲਾਂ ਸਭ ਤੋਂ ਵੱਡੀ ਗੱਲ ਆ, ਇੱਥੇ ਆਲਮਗੀਰ ਸਾਹਿਬ ਗੁਰਦੁਆਰਾ ਸਾਹਿਬ ਹੈ ਤੇ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਇਹ ਤੇ ਕਾਫੀ ਮਾਨਤਾ ਗੁਰਦੁਆਰਾ ਸਾਹਿਬ ਦੀ। ਤੇ ਇਹ ਦਸ਼ਮੇਸ਼ ਪਿਤਾ ਜੀ ਦੇ ਨਾਲ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਸੰਬੰਧਿਤ ਹੈ ਤੇ ਇਤਿਹਾਸਕ ਗੁਰਦੁਆਰਾ, ਤੇ ਜ਼ਰੂਰ ਦਰਸ਼ਨ ਕਰਿਓ। ਬਹੁਤ ਮਾਨਤਾ ਗੁਰਦੁਆਰਾ ਸਾਹਿਬ ਦੀ। ਉਰੇ ਸਰੋਵਰ ਵੀ ਆ, ਲੰਗਰ ਵੀ ਚੱਲਦਾ ਤੇ ਜ਼ਰੂਰ ਵਿਜ਼ਿਟ ਕਰਿਓ। ਤੇ ਚੱਲਦੇ ਹਾਂ ਹੁਣ ਆਪਾਂ ਅੱਗੇ। ਆ ਵੀਰੇ ਅੱਗੇ ਹੈਗਾ ਕੈਂਡ ਵਾਲਾ ਪੁਲ ਤੇ ਕੈਂਡ ਵਾਲੇ ਪੁਲ ਦੇ ਨਾਲ ਇੱਧਰ ਨੂੰ ਰਾਹ ਜਾਂਦਾ, ਮਤਲਬ ਨਹਿਰੋਂ ਨਹਿਰ, ਤੇ ਫਲਾਈ ਸਾਹਿਬ ਗੁਰਦੁਆਰਾ ਸਾਹਿਬ ਆ, ਬਹੁਤ ਵਧੀਆ ਗੁਰਦੁਆਰਾ ਸਾਹਿਬ, ਬੜੀ ਸ਼ਾਂਤੀ ਮਿਲਦੀ ਆ, ਇੱਥੇ ਵੀ ਜ਼ਰੂਰ ਵਿਜ਼ਿਟ ਕਰਿਓ। ਤੇ ਬਾਕੀ ਆ ਕੈਂਡ ਵਾਲੇ ਪੁਲ ਦੇ ਪਕੌੜੇ ਵੀ ਬਹੁਤ ਮਸ਼ਹੂਰ ਹੈ ਤੇ ਇਹ ਵੀ ਕਾਫੀ ਪੁਰਾਣੇ ਹੈ ਤੇ ਮਤਲਬ ਤਾਂ ਇਹਨਾਂ ਦੀ ਵੀ ਮਤਲਬ ਦੂਜੀ ਪੁਸ਼ਤ ਹੋਊਗੀ ਉਰੇ ਤੇ ਕਾਫੀ ਪੁਰਾਣੇ ਆ ਇਹਨਾਂ ਦੇ ਵੀ, ਰੌਣਕ ਬਹੁਤ ਲੱਗਦੀ ਹੈ। ਜਮੀ ਨਹਿਰ ਦੇ ਕੰਢੇ ਤੇ ਮਤਲਬ ਹੈਗਾ ਇਹਨਾਂ ਦਾ ਪਕੌੜਾ ਜੰਕਸ਼ਨ ਹੈ ਨਾ ਜਿਹੜਾ, ਚਾਹ ਵਗੈਰਾ ਵੀ ਹੁੰਦੀ ਹੈ, ਸਾਰਾ ਕੁਝ ਹੀ ਹੈ, ਵਧੀਆ ਹੁੰਦਾ ਸਿਸਟਮ ਇਹਨਾਂ ਦੇ ਉਰੇ। ਇੱਕ ਤਾਂ ਆਹ ਸਿੱਧੀ ਸੜਕ ਜਾਂਦੀ ਆ ਮਲੇਰਕੋਟਲੇ ਨੂੰ ਤੇ ਇੱਕ ਇਧਰੋਂ ਆ ਬਾਈਪਾਸ ਨਿਕਲਦਾ ਤੇ ਇਹ ਵੀ ਅੱਗੇ ਜਾ ਕੇ ਮਲੇਰਕੋਟਲੇ ਨੂੰ ਹੀ ਲੱਗਦੀ ਹੈ। ਇਧਰੋਂ ਆਏ ਆ ਵੀ ਜੇ ਬਾਈਪਾਸ ਤੋਂ ਤੁਸੀਂ ਨਿਕਲਦੇ ਹੋ ਤਾਂ ਵਿੱਚੋਂ ਡੇਹਲੋਂ ਆ ਜਿਹੜਾ, ਡੇਹਲੋਂ ਕੱਟਿਆ ਜਾਂਦਾ ਤੇ ਬਾਹਰੋਂ ਬਾਹਰ ਆ ਜਾਂਦੇ ਹੋ ਤੇ ਇੱਧਰ ਰਸ਼ ਵਗੈਰਾ ਵੀ ਘੱਟ ਮਿਲਦਾ। ਜੇ ਡੇਹਲੋਂ 'ਚ ਜਿਵੇਂ ਮਾੜਾ ਮੋਟਾ ਜਾਮ ਆ ਨਾ ਤੇ ਉਹ ਨਹੀਂ ਮਿਲਦਾ। ਤੇ ਬਸ ਆਹੀ ਸੜਕ ਤੇ ਅੱਗੇ ਜਾ ਕੇ ਰਾਈਟ ਹੈਂਡ ਸਾਈਡ ਇੱਕ ਰੈਸਟੋਰੈਂਟ ਆ C1 ਤੇ ਉੱਥੇ ਆਪਣਾ ਮੁੰਡਾ, ਆਪਣਾ ਮਿੱਤਰ ਹੈ ਗਿੰਨੀ, ਤੇ ਵੇਟ ਕਰਦਾ, ਬਸ ਉਹਨੂੰ ਉੱਥੋਂ ਪਿਕ ਕਰਦੇ ਆ ਤੇ ਫਿਰ ਚੱਲਦੇ ਆ ਅੱਗੇ ਮਲੇਰਕੋਟਲੇ ਸਿਆਮੇ ਵੀਰ ਕੋਲ। ਤੇ ਜਿਹੜੇ ਆਪਣੇ ਬਾਕੀ ਮਿੱਤਰ ਨੇ ਗੁਰੀ ਹੋਣੇ, ਉਹ ਉਧਰਲੇ ਪਾਸਿਓਂ ਮੋਹਾਲੀ ਤੋਂ ਹੀ ਆ ਰਹੇ ਨੇ ਤੇ ਉਹ ਹੈਗਾ ਜਿਵੇਂ ਉਧਰੋਂ ਖਰੜ, ਸੰਘੋਲ, ਖੰਨਾ ਤੇ ਮਲੇਰਕੋਟਲਾ, ਉਹ ਆਹ ਵਾਲਾ ਰੂਟ ਆ ਰਹੇ ਨੇ, ਉਹ ਅੱਗੇ ਜਾ ਕੇ ਉੱਥੇ ਹੀ ਮਿਲਣਗੇ। ਤੇ ਇੱਥੋਂ ਮੈਂ ਗਿੰਨੀ ਨੂੰ ਚੱਕਦਾ, ਗਿੰਨੀ ਦੀ ਕਾਰ ਉਰੇ ਹੀ ਲਾਉਂਦੇ ਆ। ਤੇ ਆਹ ਸੜਕ ਆਉਂਦੀ ਆ ਸਾਹਨੇਵਾਲ ਤੋਂ, ਆਹ ਸਾਹਨੇਵਾਲ ਤੋਂ ਰਲਦੀ ਹੈ, ਮਤਲਬ ਸਾਹਨੇਵਾਲ ਟਿੱਬੇ ਵਾਲਾ ਪੁਲ, ਤੇ ਆਹ ਫਿਰ ਨਿਕਲ ਗਈ ਅੱਗੇ ਸਿੱਧੀ ਉਹੀ ਮਲੇਰਕੋਟਲਾ ਰੋਡ ਨੂੰ ਲੱਗਣਾ ਆ ਰਿਹਾ। ਬਾਕੀ ਬਾਈ ਆਪਾਂ ਹੁਣ ਦੁਬਾਰਾ ਵਲੌਗ ਬਣਾਉਣੇ ਸ਼ੁਰੂ ਕੀਤੇ ਆ, ਪਹਿਲਾਂ ਵੀ ਸ਼ੁਰੂ ਕੀਤੇ ਸੀਗੇ ਪਰ ਰੈਗੂਲੈਰਿਟੀ ਨਹੀਂ ਹੁੰਦੀ ਹੈਗੀ, ਮਾੜੇ ਮੋਟੇ ਦੋ ਚਾਰ ਪੰਜ।